ਇਹ ਜੀ ਜਿਹੜਾ ਰਾਤ ਇੱਕ ਜਿਹੜੀ ਆ ਸੀਆਈਏ ਇੰਚਾਰਜ ਦੀ ਜਿਹੜੀ ਪਾਰਟੀ ਸੀ, ਉਹ ਜਿਹੜੀ ਬਾਹਰ ਗਸ਼ਤ ਤੇ ਸੀ, ਜਿਹੜਾ ਕਲੇਰ ਆਪਣਾ ਇੱਕ ਜਿਹੜਾ ਬੱਸ ਸਟੈਂਡ ਬਣਿਆ, ਜਿਹਦਾ ਇੱਕ ਸ਼ੈੱਡ ਬਣਿਆ ਜੀ, ਉੱਥੇ ਇੱਕ ਵਿਅਕਤੀ ਬੈਠਾ ਸੀਗਾ ਜੋ ਸਿਰੋਂ ਮੋਨਾ ਸੀ। ਉਹਦੇ ਕੋਲ ਸਕੂਟਰੀ ਸੀ ਤੇ ਕੋਈ ਸਮਾਨ ਰੱਖਿਆ ਹੋਇਆ ਸੀ ਉਹਨੇ ਆਪਣੀ ਸਕੂਟਰੀ ਦੇ ਅਗਲੇ ਪਾਸੇ। ਤਾਂ ਇਹਨਾਂ ਨੇ ਜਿਹੜੀ ਆ ਇਹਨਾਂ ਨੂੰ ਜੋ ਸ਼ੱਕ ਪਿਆ ਤੇ ਇਹਨਾਂ ਨੂੰ ਲੱਗਿਆ ਵੀ ਸ਼ਾਇਦ ਇਹਦੇ ਕੋਲ ਕੋਈ ਨਸ਼ੀਲਾ ਪਦਾਰਥ ਆ, ਜਿਸ ਆਧਾਰ ਤੇ ਫਿਰ ਇਹ ਜਿਹੜੀ ਆ ਏਐਸਆਈ ਹਾਕਮ ਸਿੰਘ, ਇਹਨਾਂ ਦੀ ਜਿਹੜੀ ਪਾਰਟੀ ਹੈਗੀ ਆ, ਉਹਨਾਂ ਨੇ ਮੈਨੂੰ ਕਾਲ ਕੀਤੀ, ਕਿਉਂਕਿ ਉਹ ਚਾਹੁੰਦਾ ਸੀ ਵੀ ਮੈਂ ਆਪਣੀ ਸਰਚ ਜਿਹੜੀ ਆ ਕਿਸੇ ਗਜ਼ਟਡ ਅਫਸਰ ਤੋਂ ਕਰਾਵਾਂ ਜੀ, ਇਹ ਇੱਕ ਲਾਅ ਹੈਗਾ। ਤਾਂ ਫਿਰ ਮੈਂ ਉਸ ਜਦ ਗਿਆ ਜੀ, ਉੱਥੇ ਜਾ ਕੇ ਅਸੀਂ ਸਰਚ ਕੀਤੀ ਤੇ ਸਾਨੂੰ ਦੌਰਾਨੇ ਸਰਚ ਜਿਹੜੀ ਆ ਉਸ ਕੱਟੇ ਚੋਂ ਜੋ ਉਹਦੇ ਪੋਜੈਸ਼ਨ ਸੀਗਾ, 15,000 ਜਿਹੜੀ ਆ ਗੋਲੀ ਬਰਾਮਦ ਹੋਈ ਆ ਨਸ਼ੀਲੀ ਟਰਾਮਾਡੋਲ ਜੀ।
ਸਰ, ਇਹ ਕਿੱਥੋਂ ਲੈ ਕੇ ਆਂਦੀ ਸੀਗੀ, ਕੀ ਕਰਨਾ ਸੀ ਇਹਨਾਂ ਨੇ?
ਇਹਦੇ ਤੇ ਜੀ ਜਿਹੜਾ ਹੁਣ ਨੈਕਸਟ ਵਰਕ ਕੀਤਾ ਜਾ ਰਿਹਾ, ਜਿਹੜਾ ਦੋਸ਼ੀ ਹੈਗਾ ਉਹ ਕੋਰਟ 'ਚ ਗਿਆ। ਅਸੀਂ ਇਹ ਜਿਹੜਾ ਇਹਦੇ ਅਗੇਂਸਟ ਮੁਕੱਦਮਾ ਨੰਬਰ 275 ਜਿਹੜਾ ਮਿਤੀ 7/12/24 ਅਧੀਨ ਧਾਰਾ 22 6185 ਐਨਡੀਪੀਐਸ ਐਕਟ ਜਿਹੜਾ ਦਰਜ ਕੀਤਾ ਗਿਆ। ਇਹਦਾ ਨਾਂ ਹੈਗਾ ਲੜਕੇ ਦਾ ਤਰਨਜੀਤ ਉਰਫ ਤਰਨ, ਵਾਸੀ ਧੂੜਕੋਟ ਜੀ। ਤੇ ਮਤਲਬ ਇਹ ਜਿਹੜਾ ਸੋਰਸ ਜਿਹੜਾ ਜੀ ਹੁਣ ਅਸੀਂ ਰਿਮਾਂਡ ਦੇ ਦੌਰਾਨ ਸਾਨੂੰ ਇਹ ਆ ਜਾਊਗਾ ਸਾਰਾ। ਅਸੀਂ ਮਤਲਬ ਕਿ ਜੋ ਸਾਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ, ਇਹਨਾਂ ਵੱਲੋਂ ਜੋ ਸਾਨੂੰ ਨਸ਼ਿਆਂ ਦੇ ਅਗੇਂਸਟ ਜੋ ਅਸੀਂ ਮੁਹਿੰਮ ਚਲਾ ਰਹੇ ਹਾਂ ਜੀ, ਉਹਦੇ 'ਚ ਫਿਰ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਆਰਡਰ ਦੇ ਤਹਿਤ ਅਸੀਂ ਫਿਰ ਤਾਬੜਤੋੜ ਜੋ ਇਹਨਾਂ ਤੇ ਕਾਰਵਾਈ ਹੋਈ ਆ, ਜੋ ਨਸ਼ੇ ਦੇ ਤਸਕਰ ਹੈਗੇ ਆ, ਪਿਛਲੇ ਅਸੀਂ 4 ਮਹੀਨਿਆਂ ਦੌਰਾਨ ਜਿਹੜੇ ਆ ਨਸ਼ੇ ਦੇ ਬਰਖਲਾਫ ਅਸੀਂ 86 ਮੁਕੱਦਮੇ ਇੱਥੇ ਦਰਜ ਕੀਤੇ ਜੀ ਤੇ 118 ਦੋਸ਼ੀ ਅਸੀਂ ਕਾਬੂ ਕੀਤੇ ਹੈਗੇ ਜੀ। ਔਰ ਉਹ ਇਹਦਾ ਜੋ ਐਸਐਸਪੀ ਸਾਹਿਬ ਜੋ ਫਰੀਦਕੋਟ ਹੈਗੇ ਆ, ਇਹ ਬੈਕਵਰਡ ਫਾਰਵਰਡ ਲਿੰਕ ਤੇ ਬਹੁਤ ਜ਼ਿਆਦਾ ਮਤਲਬ ਇਹ ਧਿਆਨ ਦਿੰਦੇ ਆ ਜੀ। ਤਾਂ ਪਹਿਲਾਂ ਵੀ ਇਹਨਾਂ ਨੇ ਬਹੁਤ ਵੱਡੀਆਂ ਇਸ ਤਰ੍ਹਾਂ ਦੀਆਂ ਨਸ਼ੀਲੀਆਂ ਗੋਲੀਆਂ ਬਹੁਤ ਜ਼ਿਆਦਾ ਲੱਖਾਂ ਦੀ ਮਾਤਰਾ ਦੇ ਵਿੱਚ ਇਹਨਾਂ ਦੀਆਂ ਫੜੀਆਂ ਹੋਈਆਂ ਤੇ ਇਸੀ ਵਜ੍ਹਾ ਕਰਕੇ ਸਾਨੂੰ ਜਿਹੜੀ ਇਹਦੀ ਸਫਲਤਾ ਕੰਟੀਨਿਊ ਮਿਲ ਰਹੀ ਹੈ ਜੀ। ਇਹਦੇ 'ਚ ਵੀ ਅਸੀਂ ਇਹਦਾ ਚਾਹੇ ਕੋਈ ਫੈਕਟਰੀ ਚਾਹੇ ਕੁਛ, ਅਸੀਂ ਹਰ ਚੀਜ਼ ਜਿਹੜੀ ਹੈ ਉਹਨੂੰ ਅਸੀਂ ਜਿਹੜੀ ਆ ਅਨਅਰਥ ਕਰਾਂਗੇ। ਬੈਕਵਰਡ ਫਾਰਵਰਡ ਲਿੰਕਸ ਦੋਨੇ ਹੀ ਮਤਲਬ ਕਲੀਅਰ ਕੀਤੇ ਜਾਣਗੇ ਜੀ।
ਸਰ, ਜਿਹੜੇ ਲੈ ਕੇ ਆਇਆ ਸੀ ਇਹ ਗੋਲੀਆਂ, ਕਰਨਾ ਕੀ ਸੀਗਾ ਇਹਦਾ? ਕੋਈ ਆਇਆ ਕੋਈ ਸਾਹਮਣੇ ਕੁਛ?
ਇਹ ਨਾ ਜੀ ਫਿਰ ਇਹ ਕੀ ਕਰਦੇ ਹੁੰਦੇ ਆ, ਅੱਗੇ ਇਹਨਾਂ ਨੇ ਡਿਸਟ੍ਰੀਬਿਊਸ਼ਨ ਦੇਣੀ ਹੁੰਦੀ ਆ, ਉਹ ਅਗਾਂਹ ਫਿਰ ਹੌਲੀ ਹੌਲੀ ਸਬ ਕੋਲੇ ਜਾਂਦੀ ਹੈ, ਸਬ ਕੋਲੇ ਜਾਂਦੇ ਆ, ਫਿਰ ਜਿਹੜੇ ਆ ਪੱਤਿਆਂ ਤੇ ਸ਼ੁਰੂ ਹੋ ਜਾਂਦਾ ਕੰਮ, ਉਹ ਫਿਰ ਮੁਹੱਲਿਆਂ 'ਚ ਚਲੇ ਜਾਂਦਾ, ਉੱਥੇ ਫਿਰ ਲੇਡੀਜ਼ ਤੋਂ ਲੈ ਕੇ ਕੋਈ ਵੀ ਮਤਲਬ ਕਿ ਬੰਦਾ ਜਿਹੜਾ ਇਹਨਾਂ ਨੂੰ ਵੇਚਦੇ ਆ ਜੀ।
ਪਹਿਲਾਂ ਕੋਈ ਹੈਗਾ ਇਹਨਾਂ ਤੇ ਮਾਮਲਾ ਦਰਜ?
ਇਹ ਅਜੇ ਨਵਾਂ ਹੀ ਲੜਕਾ ਸੀਗਾ ਜੀ, ਜੋ ਪਿੱਛੇ ਬੈਕਵਰਡ 'ਚ ਜਿਹੜਾ ਹੈਗਾ ਸਾਡੇ ਕੋਲ ਇੱਕ ਅਸੀਂ ਵਿਅਕਤੀ ਦੀ ਪਹਿਚਾਣ ਕੀਤੀ ਆ, ਉਸ ਤੋਂ ਹੀ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ ਜੀ।